ਕੱਲ੍ਹ ਇੰਗਲੈਂਡ ਤੋਂ ਇੱਕ ਸੱਜਣ ਨੇ ਸਵਾਲ ਪਾਇਆ ਸੀ, ਜਿਹਦਾ ਮੈਂ ਤੁਹਾਡੇ ਨਾਲ ਅੱਜ ਵਿਚਾਰ ਕਰਨ ਲੱਗਾ। ਉਹਨਾਂ ਇਹ ਕਿਹਾ ਸੀਗਾ ਵੀ ਜਿਹੜੀ ਅਰਦਾਸ ਹੈ, ਸਿੱਖਾਂ ਦੀ ਅਰਦਾਸ ਗੁਰਦੁਆਰਿਆਂ ਵਿੱਚ ਕੀਤੀ ਜਾਂਦੀ ਹੈ, ਜਿਸ ਨੂੰ ਕੌਮੀ ਅਰਦਾਸ ਕਹਿ ਦਿੱਤਾ ਜਾਂਦਾ ਹੈ, ਨਹੀਂ ਹੈ, ਉਹਦੇ ਵਿੱਚ ਜਿਹੜੇ ਕੁਝ ਨੁਕਤੇ ਐਸੇ ਨੇ ਜਿਨ੍ਹਾਂ ਤੋਂ ਸ਼ੱਕ ਪੈਂਦਾ ਹੈ। ਤੇ ਉਹਨਾਂ ਨੇ ਜਿਹੜੇ ਨੁਕਤਿਆਂ ਦਾ ਜ਼ਿਕਰ ਕੀਤਾ, ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗਾ। ਸਭ ਤੋਂ ਪਹਿਲੀ ਜਿਹੜੀ ਅਰਦਾਸ ਸ਼ੁਰੂ ਹੁੰਦੀ ਹੈ, "ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈਂ ਧਿਆਏ", ਇਹ ਜਿਹੜਾ ਹੈ, ਇਹ ਅਸੀਂ ਜਾਣਦੇ ਹਾਂ ਚਰਿੱਤਰੋਪਾਖਿਆਨ ਚੰਡੀ ਦੀ ਵਾਰ ਵਿੱਚੋਂ ਹੈ, ਤੇ ਚੰਡੀ ਦੀ ਵਾਰ ਜਿਹੜੀ ਹੈ ਗੁਰੂ ਸਾਹਿਬ ਦੀ ਲਿਖੀ ਹੋਈ ਨਹੀਂ ਹੈ। ਇਹ ਜਿਹੜੀ ਹੈ ਕਿਸੇ ਜਿਸ ਨੇ ਵੀ ਲਿਖੀ ਹੈ, ਉਸ ਦਾ ਮਕਸਦ ਪਹਿਲਾਂ ਚੰਡੀ ਦੀ ਪੂਜਾ ਕਰਨਾ ਹੈ। ਤੋ ਇਸ ਕਰਕੇ ਚੰਡੀ ਦੀ ਵਾਰ ਦੇ ਵਿੱਚੋਂ ਜੋ ਕੁਝ ਪੜ੍ਹਿਆ ਜਾਂਦਾ ਹੈ, ਦੁਰਗਾ ਦੀ ਪੂਜਾ ਕੀਤੀ ਜਾਂਦੀ ਹੈ, ਦੁਰਗਾ ਦੀ ਵਾਰ ਵੀ ਇਹਨੂੰ ਕਿਹਾ ਜਾਂਦਾ ਹੈ। ਸੋ ਪਹਿਲਾ ਪੈਰਾ ਜਿਹੜਾ ਹੈ ਉੱਥੇ ਪੜ੍ਹਿਆ ਜਾਂਦਾ, ਉਹ ਦੁਰਗਾ ਦੀ ਪੂਜਾ ਹੈ, ਭਗੌਤੀ ਦੀ ਪੂਜਾ ਹੈ। ਸੋ ਸਿੱਖ ਨੂੰ ਪ੍ਰਿਥਮ ਭਗੌਤੀ ਜਿਹੜੀ ਹੈ ਸਿਮਰਨ ਦੀ ਕੋਈ ਲੋੜ ਨਹੀਂ। ਜੇ ਕਿਸੇ ਅਰਦਾਸ ਕਰਨੀ ਵੀ ਹੋਵੇ ਤਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਸਿੱਖ ਕਰ ਸਕਦਾ ਹੈ, ਹੇ ਵਾਹਿਗੁਰੂ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ। ਇਸ ਪਹਿਲੇ ਹਿੱਸੇ ਨੂੰ ਇਸ ਤਰ੍ਹਾਂ ਕੀਤਾ ਜਾ ਸਕਦਾ ਹੈ। ਹੋਰ ਜਿਹੜਾ ਉਹਨਾਂ ਨੁਕਤਾ ਛੇੜਿਆ, ਉਹ ਸੀ ਵੀ ਅਰਦਾਸ ਵਿੱਚ ਹਠੀਆਂ ਤੇ ਤਪੀਆਂ ਦਾ ਨਾਂ ਆਉਂਦਾ ਹੈ। ਸਿੱਖ ਸਿਧਾਂਤਾਂ ਵਿੱਚ ਹਠ ਯੋਗਾ ਜਾਂ ਤਪ ਇਸ ਤਰ੍ਹਾਂ ਦਾ ਕੋਈ ਸਿਧਾਂਤ ਨਹੀਂ ਹੈ। ਸੋ ਇਹ ਵੀ ਜਿਹੜੇ ਨੇ ਸ਼ਾਮਿਲ ਕੀਤੇ ਗਏ ਨੇ, ਇਹ ਬਾਅਦ ਵਿੱਚ ਕੀਤੇ ਗਏ ਨੇ। ਇਹ ਮੈਂ ਤੁਹਾਡੇ ਨਾਲ ਬਾਅਦ ਚਰਚਾ ਕਰਦਾ ਵੀ ਇਸ ਅਰਦਾਸ ਨੂੰ ਬਣਾਇਆ ਕਿਹਨੇ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜ਼ਿਕਰ ਕੀਤਾ ਵੀ ਬਾਅਦ 'ਚ ਜਿਹੜਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ, ਇਹ ਪੜ੍ਹਿਆ ਜਾਂਦਾ ਹੈ। ਇਹ ਕਿਹਦਾ ਲਿਖਿਆ ਹੋਇਆ? ਪਹਿਲੀ ਗੱਲ ਤੇ ਇਹ ਗੁਰੂ ਸਾਹਿਬ ਦਾ ਲਿਖਿਆ ਨਹੀਂ ਹੈ। ਇਹ ਗਿਆਨੀ ਗਿਆਨ ਸਿੰਘ ਨੇ ਸਾਨੂੰ ਜਿਹੜਾ ਕਿਹਾ ਵੀ ਗੁਰੂ ਸਾਹਿਬ ਨੇ ਲਿਖਿਆ ਸੀਗਾ, ਤੇ ਇਹ ਇਸ ਤਰ੍ਹਾਂ ਦੀ ਕੋਈ ਗੱਲ ਸਿੱਖ ਸਿਧਾਂਤਾਂ ਵਿੱਚ ਨਹੀਂ। ਖਾਲਸੇ ਦੇ ਰਾਜ ਕਰਨ ਵਾਲੀ ਗੱਲ ਜਿਹੜੀ ਹੈ, ਕਈਆਂ ਨੇ ਤਾਂ ਇਸ ਨੂੰ ਇਹ ਵੀ ਇੱਥੋਂ ਤੱਕ ਕਹਿ ਦਿੱਤਾ ਵੀ ਖਾਲਸੇ ਦਾ ਰਾਜ ਦਾ ਮਤਲਬ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਾਇਮ ਕਰ ਲਿਆ ਸੀਗਾ, ਉਹ ਰਾਜ ਹੈ। ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨੂੰ ਜੇ ਖਾਲਸਾ ਰਾਜ ਕਿਹਾ ਜਾਣਾ ਚਾਹੀਦਾ ਹੈ, ਤੇ ਇਹਦਾ ਮਤਲਬ ਇਹ ਖਾਲਸਾ ਰਾਜ ਆ ਚੁੱਕਾ ਹੈ ਤੇ ਖਤਮ ਹੋ ਚੁੱਕਾ ਹੈ। ਨੰਬਰ 2, ਖਾਲਸਾ ਗੁਰੂ ਸਾਹਿਬ ਨੇ ਕਿਹਾ ਕਿਹਨੂੰ, ਇਹ ਵੀ ਸਮਝਣ ਦੀ ਲੋੜ ਹੈ। ਜੇ ਉਹਨਾਂ ਨੇ ਇਹ ਗੱਲ ਆਖੀ ਹੋਈ ਹੈ ਰਾਜ ਕਰੇਗਾ ਖਾਲਸਾ, ਜਿਹੜਾ ਅਰਦਾਸ ਤੋਂ ਬਾਅਦ ਚ ਦੋਹਰਾ ਪੜ੍ਹਿਆ ਜਾਂਦਾ ਹੈ, ਖਾਲਸੇ ਦਾ ਮਤਲਬ ਉਹ ਹੈ ਜਿਹੜਾ ਆਜ਼ਾਦ ਹੈ, ਸਾਰਿਆਂ ਬੰਧਨਾਂ ਤੋਂ ਆਜ਼ਾਦ ਹੈ, ਉਹਦੇ ਤੇ ਕੋਈ ਬੰਧਨ ਨਹੀਂ ਹੈ, ਜਿਹੜਾ ਅਕਾਲ ਪੁਰਖ ਨਾਲ ਸਿੱਧਾ ਸੰਬੰਧਿਤ ਹੈ। ਜਦ ਤੱਕ ਅਸੀਂ ਅਕਾਲ ਪੁਰਖ ਨਾਲ ਸਿੱਧੇ ਸੰਬੰਧਿਤ ਨਹੀਂ, ਉਦੋਂ ਰਾਜ ਕਰਨ ਦੀ ਗੱਲ ਕੀ ਹੈ? ਨਾਲੇ ਜੇਕਰ ਖਾਲਸਾ ਆਪ ਸਾਰੇ ਖਾਲਸਾ ਨੇ, ਤੇ ਇੱਕ ਖਾਲਸਾ ਦੂਜੇ ਤੇ ਵੀ ਰਾਜ ਨਹੀਂ ਕਰ ਸਕਦਾ, ਦੂਜੇ ਖਾਲਸੇ ਤੇ ਵੀ ਰਾਜ ਨਹੀਂ ਕਰ ਸਕਦਾ, ਕਿਉਂਕਿ ਉਹ ਵੀ ਜਿਹੜਾ ਖੁਦ ਮੁਖਤਿਆਰ ਹੈ, ਉਹ ਵੀ ਆਜ਼ਾਦ ਹੈ, ਉਹ ਅਕਾਲ ਪੁਰਖ ਨਾਲ ਸਿੱਧਾ ਸੰਬੰਧਿਤ ਹੈ। ਸੋ ਇਹਦੇ 'ਚ ਇਹ ਜਿਹੜਾ ਦੋਹਰਾ ਹੈ, ਇਹ ਯਕੀਨਨ ਗੁਰੂ ਸਾਹਿਬ ਦਾ ਕਿਹਾ ਹੋਇਆ ਨਹੀਂ ਹੋ ਸਕਦਾ। ਉਸ ਤੋਂ ਬਾਅਦ ਇੱਕ ਹੋਰ ਗੱਲ ਕਹੀ ਜਾਂਦੀ ਹੈ ਗਿਆਨੀ ਗਿਆਨ ਸਿੰਘ ਦੀ ਲਿਖੀ ਹੋਈ ਕੋਟ ਕੀਤੀ ਜਾਂ ਲਿਖੀ ਹੋਈ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੇਲੇ, ਜਾਂ ਇੱਕ ਥਾਂ ਤੇ ਜੋ ਮੁਝ ਕੋ ਮਿਲਬੋ, ਇਹ ਜਿਹੜੀ ਆਮ ਤੌਰ ਤੇ ਪ੍ਰਚਲਿਤ ਹੈ। ਪਰ ਹਕੀਕਤ ਜਿਹੜੀ ਹੈ ਇਹ ਵੀ ਗਿਆਨੀ ਗਿਆਨ ਸਿੰਘ ਨੇ ਕੋਟ ਕੀਤੀ। ਗੁਰੂ ਸਾਹਿਬ ਨੇ ਇਹ ਹਦਾਇਤ ਦਿੱਤੀ ਸੀ ਵੀ ਤੁਸੀਂ ਜਿਹੜਾ ਹੈ ਇਸ ਤੋਂ ਮੇਰੇ ਤੋਂ ਬਾਅਦ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ, ਇੱਥੋਂ ਤੱਕ ਤੇ ਗੱਲ ਠੀਕ ਹੈ, ਪਰ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਵਾਲੀ ਗੱਲ ਹੈ, ਇਹ ਗੁਰੂ ਸਾਹਿਬ ਦੀ ਆਖੀ ਨਹੀਂ ਹੋ ਸਕਦੀ। ਸਾਡੇ ਕੋਲ ਇੱਕ ਹੋਰ ਵੀ ਵਰਸ਼ਨ ਹੈ, ਗਿਆਨੀ ਗਿਆਨ ਸਿੰਘ ਤੇ 1880 ਚ ਲਿਖਦਾ ਹੈ, ਤੇ ਇਸ ਤੋਂ ਪਹਿਲਾਂ ਸਾਡੇ ਕੋਲ ਹੈ ਗੁਰੂ ਦੀਆਂ ਸਾਖੀਆਂ। ਗੁਰੂ ਦੀਆਂ ਸਾਖੀਆਂ ਜਿਹੜੀਆਂ ਨੇ ਉਹ ਸਰੂਪ ਸਿੰਘ ਕੌਸ਼ਿਸ਼ ਦੀਆਂ ਲਿਖੀਆਂ ਹੋਈਆਂ ਨੇ, ਜਿਹੜੀਆਂ ਕਿ 1780 ਦੀਆਂ ਨੇ, ਯਾਨੀ 100 ਸਾਲ ਪਹਿਲਾਂ ਦਾ ਲਿਖਿਆ ਨੇ। ਉਹਦੇ 'ਚ ਜੋ ਲਾਈਨਾਂ ਲਿਖੀਆਂ ਨੇ ਉਹਦੇ 'ਚ ਇਹ ਨੇ ਵੀ ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਣ ਕੋ ਬਚਨ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਖਾਲਸਾ ਮਾਨੀਐ ਪ੍ਰਗਟ ਗੁਰਾਂ ਕੀ ਦੇਹ, ਜੋ ਸਿੱਖ ਮੋਹ ਮਿਲਬੋ ਚਹੈ ਖੋਜ ਸ਼ਬਦ ਮੈਂ ਲੈ। ਉਹਦੇ 'ਚ ਉਹ ਕਹਿੰਦਾ ਵੀ ਜਿਹੜਾ ਖਾਲਸਾ ਹੈ, ਖਾਲਸੇ ਦਾ ਸਰਬੱਤ ਖਾਲਸਾ ਇਕੱਠ ਹੈ, ਖਾਲਸਾ ਪੰਥ ਹੈ, ਇਹਦੇ ਵਿੱਚ ਹੀ ਮੈਂ ਹਾਜ਼ਰ ਹਾਂ। ਮੈਂ ਜਦੋਂ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਮੁਤਾਬਕ ਗੁਰਮਤਾ ਕਰਨਗੇ ਤਾਂ ਉਹ ਮੇਰੀ ਆਸ਼ੀਰਵਾਦ ਵਾਲਾ ਮਤਾ ਹੋਏਗਾ, ਮੈਂ ਉਸ ਮਤੇ ਵਿੱਚ ਹਾਜ਼ਰ ਹੋਵਾਂਗਾ, ਮੈਂ ਉਸ ਸਿਧਾਂਤ ਵਿੱਚ, ਉਸ ਮੀਟਿੰਗ ਵਿੱਚ, ਉਸ ਵਿਚਾਰ ਵਿੱਚ ਸ਼ਾਮਿਲ ਹੋਵਾਂਗਾ, ਕਿਉਂਕਿ ਮੈਨੂੰ ਤੁਸੀਂ ਵਿਚਾਰ ਨਹੀਂ ਕਰਨਾ, ਵਿਚਾਰ ਗੁਰੂ ਗ੍ਰੰਥ ਸਾਹਿਬ ਦਾ ਕਰਨਾ ਹੈ। ਵੀ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਕਰੋਗੇ ਤਾਂ ਮੈਂ ਉਸ ਵੇਲੇ ਤੁਹਾਡੇ ਵਿੱਚ ਬੈਠਾ ਹੋਵਾਂਗਾ। ਇਹ ਜਿਹੜਾ ਉਹਦੇ ਜਿਹੜਾ ਅਖੀਰਲੀ ਗੱਲ ਹੈ। ਹਾਂ, ਹੁਣ ਨੁਕਤਾ ਇੱਕ ਹੋਰ ਵੀ ਇਸ ਤੋਂ ਬਾਅਦ ਇੱਕ ਹੋਰ ਆਉਣ ਲੱਗ ਪਿਆ ਵੀ ਇਸ ਤੋਂ ਪਹਿਲਾਂ ਜਦੋਂ ਅਰਦਾਸ ਖਤਮ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਲਾਈਨ ਪੜ੍ਹੀ ਜਾਂਦੀ ਹੈ। ਇਹ ਬਿਲਕੁਲ ਕਿਸੇ ਗੁਰੂ ਦੀ ਨਹੀਂ ਲਿਖੀ, ਗੁਰੂ ਸਾਹਿਬ ਦੀ ਆਪਣੀ, ਗੁਰੂ ਨਾਨਕ ਸਾਹਿਬ ਦੀ ਲਿਖੀ ਨਹੀਂ ਹੈ, ਕਿਸੇ ਗੁਰੂ ਦੀ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸ਼ਾਮਿਲ ਨਹੀਂ ਹੈ। ਇਹ ਵੀ ਜਿਹੜੀ ਹੈ ਜਿਨ੍ਹਾਂ ਨੇ ਸ਼ਾਮਿਲ ਕੀਤੀ, ਉਹ ਮੈਂ ਤੁਹਾਡੇ ਨਾਲ ਨੁਕਤਾ ਸਾਰਾ ਸਾਂਝਾ ਇਕੱਠਾ ਕਰਨਾ ਚਾਹਾਂਗਾ। ਇੱਕ ਹੋਰ ਜਿਹੜੀ ਨਵੀਂ ਬਾਅਦ 'ਚ ਸ਼ਾਮਿਲ ਕੀਤੀ ਗਈ, ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਜਾਂ ਹੋਰ ਵੀ ਥੋੜ੍ਹੀ ਜਿਹੀ ਕਈ ਵਰਸ਼ਨ ਆਪੋ ਆਪਣੀਆਂ ਨੇ, ਕਈਆਂ ਨੇ ਤਾਂ ਬਾਅਦ 'ਚ ਖੰਡਾ ਜਾ ਕੇ ਹੱਥ ਮੇ ਵੀ ਪਾ ਦਿੱਤੀ। ਇਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਨੇ ਇਹ ਗੁਰੂਆਂ ਦੇ ਨਾਲ ਸੰਬੰਧਿਤ ਗੱਲਾਂ ਨਹੀਂ ਹਨ। ਇਹਨਾਂ ਨੂੰ ਕਿਹਨੇ ਪਾਇਆ? ਇਹਨਾਂ ਨੂੰ ਨਿਰਮਲਿਆਂ ਨੇ ਜਿਹੜਾ ਸ਼ਾਮਿਲ ਕੀਤਾ। ਅਸੀਂ ਜਾਣਦੇ ਹਾਂ ਕਿ ਦਰਬਾਰ ਸਾਹਿਬ ਦੇ ਉੱਤੇ ਸੂਰਤ ਸਿੰਘ ਦਾ ਕਬਜ਼ਾ ਸੀਗਾ, ਨਿਰਮਲਾ ਸੀਗਾ, ਅਸੀਂ ਜਾਣਦੇ ਹਾਂ। ਉਹਦਾ ਪੁੱਤਰ ਸੰਤ ਸਿੰਘ ਗਿਆਨੀ, ਸਭ ਜਾਣਦੇ ਨੇ ਵੀ ਨਿਰਮਲਾ ਸੀ, ਉਹਦਾ ਪੁੱਤਰ ਗੁਰਮੁਖ ਸਿੰਘ, ਪ੍ਰਦੁਮਨ ਸਿੰਘ, ਜਿਸ ਤਰ੍ਹਾਂ ਮੈਂ ਤੁਹਾਨੂੰ ਜ਼ਿਕਰ ਕਰਕੇ ਆਇਆ। ਇਹਨਾਂ ਸਾਰਿਆਂ ਨੇ ਦਰਬਾਰ ਸਾਹਿਬ ਦੇ ਵਿੱਚ ਜੋ ਮਰਿਆਦਾ ਨੇ ਉਹ ਸ਼ੁਰੂ ਕੀਤੀਆਂ। ਅਰਦਾਸ ਵੀ ਇਹਨਾਂ ਦੀ ਬਣਾਈ ਹੋਈ ਹੈ। ਹਠੀਆਂ ਤਪੀਆਂ ਦੀ ਗੱਲ ਵੀ ਜਿਹੜੀ ਹੈ ਉਹ ਉਦਾਸੀਆਂ ਤੇ ਨਿਰਮਲਿਆਂ ਦੀ ਗੱਲ ਹੈ। ਇਹ ਜਿਹੜੇ ਮੰਤ ਜਿਹੜੇ ਨੇ ਕਾਬਜ਼ ਸਨ, ਇਹਨਾਂ ਨੇ ਅਰਦਾਸ ਦਾ ਪਹਿਲਾ ਹਿੱਸਾ ਜਿਹੜਾ ਹੈ ਅਖੌਤੀ ਦਸਮ ਗ੍ਰੰਥ ਦੇ ਵਿੱਚੋਂ ਚੁੱਕ ਕੇ ਜਿਹੜਾ ਉਹ ਚੰਡੀ ਦੀ ਵਾਰ ਚੋਂ ਪਾਇਆ। ਇਸੇ ਤਰ੍ਹਾਂ ਚੌਪਈ ਜਿਹੜੀ ਹੈ ਉਹ ਚਰਿੱਤਰੋਪਾਖਿਆਨ ਵਰਗੇ ਗੰਦ ਦੇ ਵਿੱਚੋਂ ਪਾਈ ਹੋਈ ਹੈ। ਸੋ ਇਹ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਜਾਂ ਸਿੱਖੀ ਦਾ ਹਿੱਸਾ ਨਹੀਂ ਹਨ, ਨਾ ਅਰਦਾਸ ਦਾ ਪਹਿਲਾ ਹਿੱਸਾ, ਨਾ ਹੱਠੀਆਂ ਤਪੀਆਂ ਦੀ ਗੱਲ। ਅੰਮ੍ਰਿਤਸਰ ਦੇ ਇਸ਼ਨਾਨ ਵੀ ਜਿਹੜੇ ਇਹਨਾਂ ਨੇ ਪਾਏ, ਕਿਉਂਕਿ ਅੰਮ੍ਰਿਤਸਰ ਦੇ ਉੱਤੇ ਇਹਨਾਂ ਦਾ ਕਬਜ਼ਾ ਸੀ ਵੀ ਲੋਕੀ ਆਉਣਗੇ, ਇਸ਼ਨਾਨ ਕਰਨਗੇ, ਚੜ੍ਹਾਵਾ ਚੜ੍ਹਾਉਣਗੇ, ਤੇ ਕਿਉਂਕਿ ਕਿਸੇ ਸਰੋਵਰ ਦਾ, ਕਿਸੇ ਸ਼ਹਿਰ ਦਾ ਸਿੱਖੀ ਦੇ ਨਾਲ ਕੋਈ ਇਸ ਤਰ੍ਹਾਂ ਦਾ ਧਾਰਮਿਕ ਤੌਰ ਤੇ ਸੰਬੰਧ ਨਹੀਂ ਹੈ। ਇਤਿਹਾਸਕ ਤੌਰ ਤੇ ਅਸੀਂ ਦੇਖ ਸਕਦੇ ਹਾਂ ਹਰ ਜਿੱਥੇ ਵੀ ਗੁਰਦੁਆਰਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਪਿਆ, ਉਹ ਸਾਰਿਆਂ ਦੀ ਇੰਪੋਰਟੈਂਸ ਇੱਕੋ ਜਿੰਨੀ ਹੈ, ਭਾਵੇਂ ਕਿਸੇ ਪਿੰਡ 'ਚ ਹੈ, ਭਾਵੇਂ ਦਲਿਤਾਂ ਦਾ ਹੈ ਤੇ ਭਾਵੇਂ ਜੱਟਾਂ ਦਾ ਹੈ, ਭਾਵੇਂ ਰਾਮਗੜ੍ਹੀਆਂ ਦਾ, ਭਾਵੇਂ ਖੱਤਰੀਆਂ ਦਾ ਹੈ ਤੇ ਭਾਵੇਂ ਰਾਜਪੂਤਾਂ ਦਾ ਤੇ ਭਾਵੇਂ ਉਹ ਕਿਸੇ ਹੋਰ ਸ਼ਹਿਰ 'ਚ ਹੈ, ਕਿਸੇ ਵੱਡੇ ਸ਼ਹਿਰ 'ਚ ਹੈ, ਦਰਬਾਰ ਸਾਹਿਬ 'ਚ ਹੈ ਜਾਂ ਪਟਨਾ ਸਾਹਿਬ 'ਚ ਹੈ, ਅਨੰਦਪੁਰ ਸਾਹਿਬ, ਕਿਤੇ ਵੀ ਹੈ, ਹਰ ਥਾਂ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਪਿਆ ਹੈ, ਉਸ ਗੁਰਦੁਆਰੇ ਦੀ ਇੱਕੋ ਜਿੰਨੀ ਅਹਿਮੀਅਤ ਹੈ। ਇਤਿਹਾਸ ਦੇ ਤੌਰ ਤੇ, ਤਾਰੀਖ ਦੇ ਤੌਰ ਤੇ ਅਸੀਂ ਕਿਤੇ ਵੀ ਜਾ ਕੇ ਵੇਖ ਸਕਦੇ ਹਾਂ। ਸੋ ਕਿਉਂਕਿ ਨਿਰਮਲਿਆਂ ਦਾ ਦਰਬਾਰ ਸਾਹਿਬ ਤੇ ਕਬਜ਼ਾ ਸੀ, ਇਹਨਾਂ ਨੇ ਅਰਦਾਸ ਬਣਾਈ, ਅਰਦਾਸ ਵਿੱਚ ਉਹਨਾਂ ਹੀ ਸ਼ਾਮਲ ਕੀਤਾ। ਔਰ ਇਹ ਸੂਰਤ ਸਿੰਘ ਨਿਰਮਲੇ ਦਾ ਲਿਖਿਆ ਯਕੀਨਨ ਹੋਵੇਗਾ ਬਈ ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਜਹਾਜ਼ ਹੈ, ਇਹ ਸਾਰੀਆਂ ਨਿਰਮਲਿਆਂ ਦੀਆਂ ਨੇ। ਨਿਰਮਲੇ ਤੁਸੀਂ ਜਾਣਦੇ ਵੀ ਅੱਜ ਕੱਲ੍ਹ ਆਪਣੇ ਆਪ ਨੂੰ ਦਮਦਮੀ ਟਕਸਾਲ ਕਹਿੰਦੇ, ਇਹ ਨਿਰਮਲੇ ਜਿਹੜੇ ਲੋਕ ਨੇ, ਕਿਉਂਕਿ ਇਹ ਕਹਿੰਦੇ ਵੀ ਅਸੀਂ ਨਿਰਮਲੇ ਉਹਨਾਂ ਤੋਂ ਚੱਲੇ ਆਉਂਦੇ ਹਾਂ, ਹਾਲਾਂਕਿ ਇਹ ਉਹਨਾਂ ਤੋਂ ਨਹੀਂ ਚੱਲੇ ਆਉਂਦੇ। ਇਹ ਸਾਰੀ ਜਿਹੜੀ ਸੁੰਦਰ ਸਿੰਘ ਤੋਂ ਚੱਲੀ ਆਉਂਦੀ ਜਿਹੜੀ ਗੱਦੀ ਹੈ, ਔਰ ਸੁੰਦਰ ਸਿੰਘ ਦਾ ਵੀ ਕੋਈ ਰੋਲ ਨਹੀਂ ਹੈ। ਦੇਖਿਆ ਜਾਏ ਤਾਂ ਗੁਰਬਚਨ ਸਿੰਘ ਦਾ, ਜਿਹਨੇ ਖਾਲਸਾ ਜੀਵਨ ਲਿਖੀ, ਤੇ ਗੁਰਬਚਨ ਸਿੰਘ ਤੋਂ ਬਾਅਦ ਉਹਦੇ ਚੇਲੇ ਕਰਤਾਰ ਸਿੰਘ ਪਟਵਾਰੀ ਨੇ ਜਿਹੜਾ ਉਹ ਇਹਨੂੰ ਦਮਦਮੀ ਟਕਸਾਲ ਕਹਿਣਾ ਸ਼ੁਰੂ ਕਰਤਾ। ਇੱਕ ਡੇਰਾ ਸੀਗਾ, ਹੋਰ ਕੁਝ ਨਹੀਂ, ਗੁਰਬਚਨ ਸਿੰਘ ਦਾ ਡੇਰਾ ਸੀ। ਉਸ ਤੋਂ ਵੱਡਾ ਡੇਰਾ ਕਰਤਾਰ ਸਿੰਘ ਨੇ ਬਣਾ ਲਿਆ। ਤੇ ਕਰਤਾਰ ਸਿੰਘ ਤੋਂ ਬਾਅਦ ਅਸੀਂ ਜਾਣਦੇ ਠਾਕਰ ਸਿੰਘ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ 20 ਸਾਲ ਝੂਠ ਬੋਲਦਾ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਏਜੰਸੀਆਂ ਨੇ ਜਿਹੜਾ ਹਰਨਾਮ ਸਿੰਘ ਧੁੰਮਾ ਅਮਰੀਕਾ ਤੋਂ, ਜਿਹੜਾ ਅਮਰੀਕਾ ਦਾ ਸ਼ਹਿਰੀ ਹੈ, ਉਹਨੂੰ ਲਿਆ ਕੇ ਇਸ ਡੇਰੇ ਦਾ ਮੁਖੀ ਬਣਾ ਦਿੱਤਾ। ਇਹਨਾਂ ਨੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਜਿਹੜੀਆਂ ਦਰਬਾਰ ਸਾਹਿਬ ਦੀ ਜਾਂ ਅਰਦਾਸ ਦੀ ਸਾਰੀ ਮਰਿਆਦਾ 'ਚ ਪਾਈਆਂ ਸਨ, ਇਹ ਸਾਰੇ ਦੇ ਸਾਰਾ ਝੂਠ ਜਿਹੜਾ ਹੈ, ਜੋ ਸਾਰੇ ਦਾ ਸਾਰਾ ਬ੍ਰਾਹਮਣਵਾਦ ਹੈ, ਇਹਨਾਂ ਅੱਜ ਕੱਲ੍ਹ ਵੀ ਇਹਨਾਂ ਨੇ ਕਬਜ਼ਾ ਕੀਤਾ ਹੈ। ਅੱਜ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਇਹਨਾਂ ਦੇ ਕਬਜ਼ੇ ਹੇਠ ਇੱਕ ਕਿਸਮ ਦੀ ਆਈ ਹੋਈ ਹੈ। ਅਕਾਲ ਤਖਤ ਜਿਹੜਾ ਐਕਚੁਅਲ ਅਕਾਲ ਬੁੰਗਾ ਹੈ, ਇਹਦੇ ਪੁਜਾਰੀ ਇਹਨਾਂ ਦੇ ਹੁਕਮ ਤੇ ਚੱਲਦੇ ਨੇ। ਔਰ ਇਹ ਸਮਝਣ ਦੀ ਲੋੜ ਹੈ ਵੀ ਇਹ ਲੋਕ ਜਿਹੜੇ ਨੇ, ਇਹਨਾਂ ਦਾ ਮਕਸਦ ਇਹੀ ਸੀਗਾ, ਸ੍ਰੀ ਚੰਦ ਤੋਂ ਲੈ ਕੇ ਅੱਜ ਤੱਕ ਜਿਹੜਾ ਹਰਨਾਮ ਸਿੰਘ ਧੁੰਮਾ ਤੱਕ, ਸ੍ਰੀ ਚੰਦ ਤੋਂ ਧੁੰਮੇ ਤੱਕ ਸਾਰੇ ਦੇ ਸਾਰੇ ਜਿਹੜੇ ਨੇ ਉਦਾਸੀ ਨਿਰਮਲੇ ਸਿੱਖੀ ਨੂੰ ਖਤਮ ਕਰਨ ਵਾਸਤੇ ਤੁਲੇ ਹੋਏ ਨੇ। ਧੁੰਮੇ ਦਾ ਤਾਂ ਹੋਰ ਵੀ ਅਸੀਂ ਜਾਣਦੇ ਹਾਂ ਵੀ ਜਿਸ ਨੇ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਨੂੰ ਗ੍ਰਿਫਤਾਰ ਕਰਵਾਇਆ ਸੀ, ਉਹਦਾ ਖੂਨ ਹੈ ਤੇ ਉਹਦਾ ਖੂਨ ਅਸੀਂ ਜਾਣਦੇ ਹਾਂ ਕੀ ਹੋ ਸਕਦਾ ਹੈ। ਉਹ ਇਸੇ ਕਰਕੇ ਜਿਹੜਾ ਇਹ ਸਾਰਾ ਅਰਦਾਸ ਦੇ ਵਿੱਚ ਜਿਹੜਾ ਰਲਗੱਡ ਨਿਰਮਲਾ ਨੇ ਪਾਇਆ ਸੀ, ਉਸ ਨੂੰ ਕੱਢਣ ਦੀ ਲੋੜ ਹੈ। ਸਿੱਖਾਂ ਨੂੰ ਚਾਹੀਦਾ ਹੈ ਵੀ ਨਾ ਤੇ ਪ੍ਰਿਥਮ ਭਗਉਤੀ ਵਾਲਾ ਪੜ੍ਹਿਆ ਕਰਨ, ਨਾ ਨਾਨਕ ਨਾਮ ਚੜ੍ਹਦੀ ਕਲਾ ਪੜ੍ਹਿਆ ਕਰਨ। ਨਾਮ ਦੀ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਨਾਨਕ ਲਫ਼ਜ਼ ਬੋਲਣ ਦੀ ਲੋੜ ਨਹੀਂ, ਗੁਰੂ ਨਾਨਕ ਸਾਹਿਬ ਦਾ ਨਹੀਂ ਹੈ। ਨਾ ਹੀ ਨਾਨਕ ਨਾਮ ਜਹਾਜ਼ ਪੜ੍ਹਿਆ ਕਰਨ, ਤਾਂ ਜੋ ਅਸੀਂ ਜਿਹੜਾ ਸਿੱਖੀ ਵਿੱਚ ਆ ਚੁੱਕਾ ਬ੍ਰਾਹਮਣਵਾਦ ਹੈ, ਇਸ ਤੋਂ ਬਚੀਏ ਔਰ ਗੁਰੂ ਨਾਨਕ ਦੀ ਨਿਰੋਲ ਸਿੱਖੀ ਜਿਹੜੀ ਹੈ, ਉਸ ਨੂੰ ਹੀ ਅਪਣਾਈਏ। ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।